ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਪਿਆਰਿਆਂ ਕੋਲੋਂ ਇਹ ਅਕੱਥ ਦੀ ਕਹਾਣੀ ਸਰਵਣ ਕਰਦੇ ਹਾਂ।
ਪਿਆਰਿਓ, ਵਡਭਾਗੇ ਹਾਂ ਜੋ ਮਾਲਕ ਨਿਰੰਕਾਰ ਨੇ ਆਪਣੇ ਤੇ ਕਿਰਪਾ ਕੀਤੀ ਹੈ। ਸਭ ਤੋਂ ਪਹਿਲਾਂ 84 ਲੱਖ ਤੋਂ ਉੱਤਮ ਸਾਨੂੰ ਮਾਨਸ ਜਨਮ ਬਖਸ਼ਿਸ਼ ਕੀਤਾ ਹੈ, ਕਿਰਪਾ ਕੀਤੀ ਹੈ। ਮਾਨਸ ਜਨਮ ਬਖਸ਼ਿਸ਼ ਕਰਕੇ ਆਪਾਂ ਸਾਰੇ ਉਸ ਮਾਲਕ ਨਿਰੰਕਾਰ ਦਾ ਭੇਤ ਲੈਣ ਵਾਸਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਅੰਦਰ ਸਤ ਸੰਗਤ ਦੇ ਰੂਪ ਦੇ ਵਿੱਚ ਜੁੜ ਬੈਠੇ। ਕਿਉਂਕਿ ਪਾਤਸ਼ਾਹ ਸਾਨੂੰ ਸਮਝਾਉਂਦੇ, ਜਿਹਦੇ ਤੇ ਮਾਲਕ ਨਿਰੰਕਾਰ ਆਪ ਤੁੱਠਦਾ ਹੈ, ਜਿਹਦੇ ਤੇ ਆਪ ਦਿਆਲ ਹੁੰਦਾ ਆ, ਮਾਨਸ ਜਨਮ ਦੇ ਕੇ ਸੱਚੀ ਸੰਗਤ ਬਖਸ਼ਿਸ਼ ਕਰ ਦਿੰਦਾ ਹੈ। ਮਹਾਰਾਜ ਸਾਨੂੰ ਸਮਝਾਉਂਦੇ, ਸਤ ਸੰਗਤ ਵਿੱਚ ਆ ਕੇ ਆਪਾਂ ਵਿੱਦਿਆ ਗ੍ਰਹਿਣ ਕਰਨੀ, ਉਹ ਗੁਣ ਗ੍ਰਹਿਣ ਕਰਨੇ, ਜਿਨ੍ਹਾਂ ਗੁਣਾਂ ਦੇ ਰਾਹੀਂ ਹੀ ਅਸੀਂ ਮਾਲਕ ਨਿਰੰਕਾਰ ਦੇ ਨਾਲ ਮਿਲਾਪ ਕਰ ਸਕਦੇ ਹਾਂ। ਗੁਰਮੁਖਾਂ ਪਾਸੋਂ ਆਪਾਂ ਜਿਹੜਾ ਸਰਵਣ ਕੀਤਾ, ਪਾਤਸ਼ਾਹ ਦੇ ਬਚਨ, ਸਤ ਸੰਗਤ ਸਤਿਗੁਰ ਚਟਸਾਲ ਹੈ ਜਿਤ ਹਰ ਗੁਣ ਸਿੱਖਾਂ। ਅਸੀਂ ਹੁਣ ਸਿੱਖਣਾ ਸੰਗਤ ਵਿੱਚ ਆ ਕੇ ਕਿ ਅਸੀਂ ਮਾਲਕ ਨਿਰੰਕਾਰ ਦੇ ਨਾਲ ਕਿਵੇਂ ਮਿਲਾਪ ਕਰ ਸਕਦੇ ਹਾਂ। ਸਾਨੂੰ ਸਮਝਾਉਣਾ ਕਿਹਨਾਂ ਆ, ਸਾਨੂੰ ਦੱਸਣਾ ਕਿਹਨਾਂ ਆ ਕਿਵੇਂ ਮਿਲਾਪ ਹੋਵੇ? ਜਿਨ੍ਹਾਂ ਨੇ ਆਪ ਉਸ ਮਾਲਕ ਨਿਰੰਕਾਰ ਦੇ ਨਾਲ ਮਿਲਾਪ ਕੀਤਾ ਹੈ। ਮਿਲਾਪ ਕਿਹਨਾਂ ਕੀਤਾ? ਜਿਨ੍ਹਾਂ ਨੇ ਮਿਲਾਪ ਕੀਤਾ, ਉਹਨਾਂ ਦੇ ਬਚਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਦਰਜ ਨੇ।
ਜਿਵੇਂ ਜਿਵੇਂ ਉਹਨਾਂ ਨੇ ਇਹ ਮਾਨਸ ਜਨਮ ਪ੍ਰਾਪਤ ਕਰਕੇ ਸਤ ਸੰਗਤ ਵਿੱਚ ਆ ਕੇ ਗੁਰੂ ਦੀ ਮੱਤ ਲੈ ਕੇ ਉਸ ਰਸਤੇ ਤੇ ਚੱਲ ਕੇ ਮਿਲਾਪ ਕੀਤਾ, ਸਾਨੂੰ ਦੱਸ ਦਿੱਤਾ, ਸਾਨੂੰ ਹੁਣ ਪੜ੍ਹਾ ਰਹੇ ਨੇ, ਸਾਨੂੰ ਸਿਖਾ ਰਹੇ ਨੇ। ਤਾਂ ਹੀ ਜਦੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨ ਦੇ ਵਿੱਚ ਆਉਣਾ ਹੈ, ਇਹਨਾਂ ਨਾਲ ਮਿਲ ਕੇ ਆਪਣਾ ਚੱਜ ਸਿੱਖਣਾ ਹੈ। ਜਿਹੜਾ ਸਤਿਗੁਰ ਦੇ ਬਚਨ ਆਪਾਂ ਪੜ੍ਹ ਰਹੇ ਹਾਂ ਨਾ, ਗੁਰ ਮਿਲ ਚੱਜ ਆਚਾਰ ਸਿੱਖ, ਅਸੀਂ ਉਹ ਚੱਜ ਸਿੱਖ ਜਾਈਏ, ਅਸੀਂ ਉਹ ਅਕਲ ਸਿੱਖ ਜਾਈਏ, ਅਸੀਂ ਉਹ ਜੁਗਤੀ ਸਿੱਖ ਜਾਈਏ ਜਿਹਦੇ ਨਾਲ ਸਾਡਾ ਮਾਲਕ ਨਿਰੰਕਾਰ ਦੇ ਨਾਲ ਮਿਲਾਪ ਹੋ ਜਾਏ ਤੇ ਕਦੇ ਸਾਨੂੰ ਫਿਰ ਦੁੱਖ ਨਾ ਲੱਗੇ, ਭਾਵ ਦੁਬਾਰਾ ਸਾਨੂੰ ਜਨਮ ਮਰਨ ਦੇ ਵਿੱਚ ਆਉਣਾ ਨਾ ਪਵੇ। ਤਾਂ ਹੀ ਗੁਰਬਾਣੀ ਦੇ ਵਿੱਚ ਪਾਤਸ਼ਾਹ ਸਾਨੂੰ ਸਮਝਾ ਰਹੇ, ਕਹਿੰਦੇ ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ। ਕਦੇ ਵੀ ਤੈਨੂੰ ਦੁੱਖ ਨਹੀਂ ਲੱਗੇਗਾ, ਜਨਮ ਮਰਨ ਦੇ ਵਿੱਚ ਨਹੀਂ ਆਏਗਾ, ਬਸ ਸਿੱਖ ਲੈ। ਗੁਰਮੁਖਾਂ ਪਾਸੋਂ ਆਪਾਂ ਢਾਡੀ ਵਾਰਾਂ ਦੇ ਰਾਹੀਂ ਸਤਿਗੁਰ ਦੀ ਬਾਣੀ ਦੇ ਵਿੱਚ ਜੋ ਸਾਨੂੰ ਉਹ ਚੱਜ ਸਿਖਾਇਆ, ਜੋ ਸਾਨੂੰ ਉਹ ਗਿਆਨ ਦਿੱਤਾ, ਜੋ ਸਾਨੂੰ ਭੇਦ ਦਿੱਤਾ, ਆਪਾਂ ਸਰਵਨ ਕੀਤਾ। ਉਸ ਤੋਂ ਉਪਰੰਤ ਕੀਰਤਨ ਦੇ ਰਾਹੀਂ ਆਪਾਂ ਨੂੰ ਗੁਰਮੁਖਾਂ ਨੇ ਗਿਆਨ ਦਿੱਤਾ, ਸਾਨੂੰ ਸੋਝੀ ਦਿੱਤੀ ਵੀ ਜੇ ਤੁਸੀਂ ਗੁਰੂ ਦੀ ਮੱਤ ਲੈ ਕੇ ਉਸ ਮਾਲਕ ਨਿਰੰਕਾਰ ਦੇ ਨਾਲ ਮਿਲਾਪ ਕਰ ਲਿਆ, ਤੁਹਾਡੇ ਇਸ ਮਨ ਤੇ ਉਹ ਰੰਗ ਚੜ੍ਹ ਗਿਆ ਰਾਮ ਦਾ, ਉਸ ਹਰੀ ਦਾ, ਵਾਹਿਗੁਰੂ ਦਾ, ਸੱਚ ਦਾ, ਉਹ ਫਿਰ ਉਤਰਦਾ ਨਹੀਂ, ਤੁਸੀਂ ਉਸ ਦਾ ਰੂਪ ਹੋ ਜਾਂਦੇ ਹੋ। ਲੇਕਿਨ ਹੁਣ ਕਿਵੇਂ ਸਾਡੇ ਮਨ ਤੇ ਰੰਗ ਚੜ੍ਹੇ? ਕਿਉਂਕਿ ਰੰਗ ਬਹੁਤ ਨੇ। ਜਿੰਨੇ ਵੀ ਰੰਗ ਆਪਾਂ ਇਸ ਸੰਸਾਰ ਦੇ ਵਿੱਚ ਦੇਖਦੇ ਆ, ਇਹ ਉਸ ਮਾਲਕ ਨਿਰੰਕਾਰ ਦੇ ਬਣਾਏ ਹੋਏ ਨੇ। ਜਿਹੜਾ ਗੁਰਬਾਣੀ ਦੇ ਵਿੱਚ ਪਾਤਸ਼ਾਹ ਆਪਾਂ ਨੂੰ ਸਮਝਾਉਂਦੇ ਨੇ, ਰੰਗ ਸਭੇ ਨਰਾਇਣੇ ਜੇਤੇ ਮਨ ਭਾਵਨ, ਜਿੰਨੇ ਮਨ ਨੂੰ ਭਾਉਂਦੇ ਨੇ ਨਾ ਸਾਨੂੰ, ਇਹ ਸਾਰੇ ਹੀ ਰੰਗ ਨੇ ਉਸ ਮਾਲਕ ਨਿਰੰਕਾਰ ਦੇ। ਹੁਣ ਸਾਨੂੰ ਜਿਹੜੇ ਭਾਉਂਦੇ ਨੇ, ਸਾਨੂੰ ਜੇ ਮਾਇਆ ਭਾਉਂਦੀ, ਭਾਵ ਜਿਹੜਾ ਸਾਡਾ ਇਹ ਸਰੀਰ ਸਾਨੂੰ ਦਿਸਦਾ, ਇਹ ਵੀ ਮਾਲਕ ਨਿਰੰਕਾਰ ਦਾ। ਇਹਨੂੰ ਗੁਰਬਾਣੀ ਦੇ ਵਿੱਚ ਮਾਇਆ ਕਿਹਾ, ਕਹਿੰਦੇ ਇਹ ਬੜਾ ਸਾਨੂੰ ਚੰਗਾ ਲੱਗਦਾ ਜਿਹੜਾ ਸਰੀਰ ਹੈ। ਇਹ ਵੀ ਪਾਤਸ਼ਾਹ ਕਹਿੰਦੇ ਆ, ਇੱਕ ਨਹੀਂ, ਆ ਜਿਹੜੇ ਸਾਰੇ ਰੰਗ ਉਸ ਮਾਲਕ ਦੇ ਨੇ, ਸਰੀਰ ਉਸ ਮਾਲਕ ਦੇ ਨੇ, ਮਾਇਆ ਉਸ ਮਾਲਕ ਦੀ ਹੈ, ਇਹ ਸਾਨੂੰ ਬੜੀ ਚੰਗੀ ਲੱਗਦੀ ਹੈ। ਗੁਰਬਾਣੀ ਦੇ ਵਿੱਚ ਪਾਤਸ਼ਾਹ ਨੇ ਆਪਾਂ ਨੂੰ ਗਿਆਨ ਦਿੱਤਾ, ਕਹਿੰਦੇ ਇਹ ਜਿਹੜੇ ਤ੍ਰੈ ਗੁਣ ਨੇ, ਜਿਹੜੇ ਇਹ ਵਿਚਾਰ ਨੇ, ਇਹ ਫੁਰਨੇ ਨੇ, ਇਹ ਵੀ ਉਸ ਮਾਲਕ ਨਿਰੰਕਾਰ ਦੇ ਨੇ, ਇਹ ਵੀ ਉਸ ਦੇ ਰੰਗ ਨੇ ਜਿਹੜੇ ਸਾਡੇ ਮਨ ਨੂੰ ਚੰਗੇ ਲੱਗਦੇ ਨੇ, ਜਿਹੜੇ ਅਸੀਂ ਆਪਣੇ ਮਨ ਤੇ ਚੜ੍ਹਾਈ ਬੈਠੇ ਆ। ਇਹ ਰੰਗ ਚੜ੍ਹਨ ਕਰਕੇ ਹੀ ਅਸੀਂ ਮਾਲਕ ਨਿਰੰਕਾਰ ਤੋਂ ਦੂਰ ਹੋਏ ਬੈਠੇ ਆ। ਕਿਉਂਕਿ ਪਾਤਸ਼ਾਹ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਨੇ, ਜੇ ਆਪਾਂ ਆਪਣੇ ਮਨ ਤੇ ਇਹਨਾਂ ਨੂੰ ਚੜ੍ਹਾ ਲਿਆ, ਇਹਨਾਂ ਆਕਾਰਾਂ ਨੂੰ ਹਿਰਦੇ ਵਿੱਚ ਵਸਾ ਲਿਆ, ਤੇ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਆਪਾਂ ਨੂੰ ਸਮਝਾਇਆ, ਇਹ ਸੰਸਾਰ ਜਿਹੜਾ ਹੈ ਨਾ, ਇਹ ਰੰਗ ਜਿਹੜੇ ਇਹ ਫਿੱਕੇ ਨੇ, ਇਹ ਬਿਨਸਣ ਵਾਲੇ ਨੇ, ਖਤਮ ਹੋਣ ਵਾਲੇ ਨੇ। ਜਿਹਦੀ ਪਰਥਾਏ ਪਾਤਸ਼ਾਹ ਗੁਰਬਾਣੀ ਦੇ ਵਿੱਚ ਆਪਾਂ ਨੂੰ ਗਿਆਨ ਦਿੰਦੇ ਨੇ, ਸੋਝੀ ਦਿੰਦੇ ਨੇ, ਮਾਇਆ ਕਾ ਰੰਗ ਸਭ ਫਿੱਕਾ ਜਾਤੋ ਬਿਨਸ ਨਿਦਾਨ। ਇਹ ਫਿੱਕੇ ਰੰਗ ਨੇ, ਇਹ ਬਿਨਸਣ ਵਾਲੇ ਰੰਗ ਨੇ, ਇਹ ਖਤਮ ਹੋਣ ਵਾਲੇ ਰੰਗ ਨੇ। ਜਦੋਂ ਆਪਾਂ ਇਸ ਭਗਤੀ ਦੇ ਮਾਰਗ ਤੇ ਚੱਲਾਂਗੇ, ਸਾਡੇ ਮਨ ਤੇ ਇਹ ਰੰਗ ਚੜ੍ਹੇ ਹੋਣ ਕਰਕੇ, ਇਹ ਤ੍ਰੈ ਗੁਣਾਂ ਦੇ ਨਾ ਰੰਗ ਲਹਿਣ ਕਰਕੇ ਹੀ ਅਸੀਂ ਮਾਲਕ ਨਿਰੰਕਾਰ ਦੇ ਨਾਲ ਮਿਲਾਪ ਨਹੀਂ ਕਰ ਸਕਦੇ। ਜਿਹੜਾ ਗੁਰਬਾਣੀ ਦੇ ਵਿੱਚ ਪਾਤਸ਼ਾਹ ਨੇ ਆਪਾਂ ਨੂੰ ਗਿਆਨ ਦਿੱਤਾ, ਕਹਿੰਦੇ ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ। ਇਹ ਜਿਹੜੀ ਮਾਇਆ, ਇਹ ਰੰਗ ਮਾਲਕ ਨਿਰੰਕਾਰ ਨੇ ਪ੍ਰਗਟ ਕੀਤੀ ਹੈ, ਇਹ ਤ੍ਰੈ ਗੁਣ ਮਾਲਕ ਨਿਰੰਕਾਰ ਨੇ ਪ੍ਰਗਟ ਕੀਤੇ ਨੇ। ਕਹੋ ਕਵਣ ਬਿਧ ਤਰੀਐ ਰੇ, ਕਿਵੇਂ ਇਹਨਾਂ ਰੰਗਾਂ ਨੂੰ ਆਪਣੇ ਮਨ ਤੋਂ ਲਾਹੀਏ, ਕਿਵੇਂ ਇਹਨਾਂ ਤੋਂ ਸਾਡਾ ਖਹਿੜਾ ਛੁੱਟੇ। ਤੇ ਪਾਤਸ਼ਾਹ ਨੇ ਜੋ ਹੁਕਮ ਕੀਤਾ, ਤ੍ਰੈ ਗੁਣ ਮੇਟੈ ਚੌਥੇ ਵਰਤੈ ਏਹਾ ਭਗਤ ਨਿਰਾਰੀ, ਇਹਨਾਂ ਤੋਂ ਵੱਖ ਹੋ ਕੇ ਭਗਤੀ ਹੋ ਜੇ ਸਾਡੀ। ਕਿਉਂਕਿ ਮਹਾਰਾਜ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਨੇ, ਜਦੋਂ ਆਪਾਂ ਇਸ ਸੰਸਾਰ ਦੇ ਵਿੱਚ ਆ ਜਾਂਦੇ ਆ, ਜਦੋਂ ਆਪਾਂ ਇਸ ਮਾਇਆ ਦੇ ਦੇਸ਼ ਵਿੱਚ ਆ ਜਾਂਦੇ ਆ, ਇਥੇ ਆ ਕੇ ਸਾਡੇ ਮਨ ਨੂੰ ਜਿਹੜਾ ਇਹ ਰੰਗ ਚੜ੍ਹ ਜਾਂਦਾ, ਜਿਸ ਕਰਕੇ ਹੀ ਅਸੀਂ ਮਾਲਕ ਨਿਰੰਕਾਰ ਤੋਂ ਦੂਰ ਹੋ ਜਾਂਦੇ ਆ। ਤੇ ਹੁਣ ਪਾਤਸ਼ਾਹ ਕਹਿੰਦੇ ਖਿਆਲ, ਓਨਾ ਚਿਰ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਆਪਾਂ ਉਸ ਮਾਲਕ ਨਿਰੰਕਾਰ ਦੇ ਨਾਲ ਅਭੇਦ ਨਹੀਂ ਹੋ ਸਕਦੇ। ਗੁਰਬਾਣੀ ਜਦੋਂ ਅਸੀਂ ਪੜ੍ਹਦੇ ਆ, ਗੁਰਮੁਖਾਂ ਪਾਸੋਂ ਸਰਵਣ ਕਰ ਲਏ ਸੀ, ਪੜ੍ਹਿਆ ਮੈਲ ਨਾ ਉਤਰੈ ਪੁੱਛੋ ਗਿਆਨੀਆਂ ਜਾਏ। ਪੁੱਛਣਾ, ਜਦੋਂ ਫਿਰ ਪੁੱਛਣਾ ਹੈ ਆਪਾਂ ਉਹਨਾਂ ਗਿਆਨੀਆਂ ਨੂੰ, ਕਿਹਨਾਂ ਨੂੰ? ਜਿਨ੍ਹਾਂ ਦੀ ਪਰਥਾਏ ਪੰਜਮ ਪਾਤਸ਼ਾਹ ਸਾਨੂੰ ਸਮਝਾਉਂਦੇ, ਕਹਿੰਦੇ ਪਰਨਵਤ ਨਾਨਕ ਗਿਆਨੀ ਕੈਸਾ ਹੋਏ, ਆਪ ਪਛਾਣੈ ਬੂਝੈ ਸੋਏ। ਜਿਨ੍ਹਾਂ ਨੇ ਆਪਣੇ ਆਪ ਨੂੰ ਪਛਾਣ ਲਿਆ, ਜਿਨ੍ਹਾਂ ਨੇ ਆਪਣੇ ਆਪ ਦਾ ਗਿਆਨ ਲੈ ਲਿਆ, ਉਹ ਮਾਲਕ ਨਿਰੰਕਾਰ ਦੇ ਨਾਲ ਮਿਲਾਪ ਕਰ ਲੈਂਦੇ ਨੇ, ਬੁੱਝ ਲੈਂਦੇ ਨੇ ਉਸ ਨੂੰ। ਮਹਾਰਾਜ ਗੁਰਬਾਣੀ ਦੇ ਵਿੱਚ ਸਮਝਾਉਂਦੇ, ਜਿਨ੍ਹਾਂ ਨੇ ਪਛਾਣਿਆ, ਜਿਨ੍ਹਾਂ ਨੇ ਉਸ ਮਾਲਕ ਨਿਰੰਕਾਰ ਦੇ ਨਾਲ ਮਿਲਾਪ ਕੀਤਾ, ਅਸੀਂ ਉਹਨਾਂ ਨੂੰ ਪੁੱਛਣਾ, ਸਾਨੂੰ ਭੇਦ ਦੇ ਦਿਓ ਕਿਵੇਂ ਮਿਲਾਪ ਕੀਤਾ ਹੈ। ਅਸੀਂ ਵੀ ਮਾਲਕ ਨਿਰੰਕਾਰ ਦੇ ਨਾਲ ਮਿਲਾਪ ਕਰਨਾ ਚਾਹੁੰਦੇ ਹਾਂ। ਉਹ ਫਿਰ ਥਰੂ ਪ੍ਰਾਪਰ ਚਿੰਨ੍ਹ ਸਾਨੂੰ ਦੱਸਦੇ ਨੇ, ਕਹਿੰਦੇ ਤੁਸੀਂ ਆਪਣੀ ਇਸ ਕਾਇਆ ਦੀ ਖੋਜ ਕਰੋ। ਸਭ ਤੋਂ ਪਹਿਲਾਂ ਆਪਣੇ ਮਨ ਤੇ ਲੱਗੇ ਹੋਏ ਰੰਗ ਨੂੰ ਲਾਹ ਦਿਓ, ਇਹਨੂੰ ਧੋ ਦਿਓ, ਤਾਂ ਕਿ ਇਹ ਵਿਚਾਰ, ਇਹ ਫੁਰਨਿਆਂ ਦਾ ਰੰਗ ਜਿਹੜਾ ਤੁਹਾਡੇ ਮਨ ਤੇ ਚੜ੍ਹਿਆ ਨਾ, ਇਹ ਸਾਫ਼ ਹੋ ਜਾਵੇ। ਕਿਵੇਂ ਅਸੀਂ ਮਨ ਨੂੰ ਧੋਈਏ ਤਾਂ ਕਿ ਸਾਡੇ ਮਨ ਤੋਂ ਇਹ ਵਿਚਾਰ, ਇਹ ਫੁਰਨੇ ਪਾਸੇ ਹੋ ਜਾਣ? ਉਹ ਫਿਰ ਗੁਰਬਾਣੀ ਦੇ ਵਿੱਚ ਆਪਾਂ ਨੂੰ ਗਿਆਨ ਦਿੱਤਾ, ਕਹਿੰਦੇ ਮਨ ਧੋਵੋ ਸ਼ਬਦ ਲਾਗੋ, ਆਪਣੇ ਮਨ ਨੂੰ ਇਹ ਸ਼ਬਦ ਦੁਆਰਾ ਧੋਵੋ। ਜਦੋਂ ਤੁਹਾਡੀ ਸੁਰਤੀ ਇਹ ਸ਼ਬਦ ਨਾਲ ਜੁੜੇਗੀ, ਤੁਹਾਡਾ ਮਨ ਧੋਤਾ ਜਾਏਗਾ, ਇਹ ਵਿਚਾਰ, ਇਹ ਫੁਰਨੇ ਖਤਮ ਹੋ ਜਾਣਗੇ। ਕਿਵੇਂ ਤੁਸੀਂ ਆਪਣੀ ਇਹ ਸੁਰਤੀ ਨੂੰ ਸਰਵਣਾ ਵਿੱਚ ਰੱਖਦੇ ਹੋਇਆਂ ਜਦੋਂ ਸਤਿਗੁਰ ਦੇ ਬਚਨ ਪੜ੍ਹੋਗੇ, ਤੁਹਾਨੂੰ ਉਹ ਮਾਰਗ ਮਿਲੇਗਾ, ਤੁਹਾਨੂੰ ਉਹ ਰਸਤਾ ਮਿਲੇਗਾ, ਤੁਹਾਨੂੰ ਉਹ ਪੰਥ ਮਿਲੇਗਾ ਪਿਆਰ ਦਾ, ਮਿਲਾਪ ਦਾ, ਜਿਸ ਨੂੰ ਭੁੱਲ ਕੇ ਅਸੀਂ ਖੁਆਰ ਹੋਏ ਬੈਠੇ, ਜਿਹਨੂੰ ਪਾਤਸ਼ਾਹ ਕਹਿੰਦੇ ਨੇ, ਪੰਥਾ ਪ੍ਰੇਮ ਨਾ ਜਾਣਈ ਭੁੱਲੀ ਫਿਰੈ ਗਵਾਰ। ਗਵਾਰ ਹੋਏ ਬੈਠੇ ਆ, ਮੂਰਖ ਹੋਏ ਬੈਠੇ ਆ। ਆਓ ਆਪਾਂ ਉਹ ਜੁਗਤੀ ਸਿੱਖੀਏ, ਉਹ ਚੱਜ ਸਿੱਖੀਏ, ਤਾਂ ਕਿ ਸਾਡੀ ਸੁਰਤੀ ਇਸ ਹੱਟ ਤੇ ਬੈਠ ਕੇ ਸੌਦਾ ਲੈਣਾ ਸ਼ੁਰੂ ਕਰ ਦੇਵੇ। ਜਿਵੇਂ ਜਿਵੇਂ ਆਪਾਂ ਰਸਨਾ ਦੁਆਰਾ ਬੋਲਾਂਗੇ, ਸਰਵਣਾ ਦੁਆਰਾ ਇਸ ਨੂੰ ਸੁਣਾਂਗੇ, ਇਥੋਂ ਸਾਡਾ ਵਪਾਰ ਸ਼ੁਰੂ ਹੋ ਜਾਣਾ ਹੈ।
ਜਿਵੇਂ ਜਿਵੇਂ ਆਪਾਂ ਇਹ ਸ਼ਬਦ ਵਿੱਚ ਧਿਆਨ ਲਾਉਣਾ ਸ਼ੁਰੂ ਕਰ ਦਿੱਤਾ, ਇਸ ਨੂੰ ਸੁਣਨਾ ਸ਼ੁਰੂ ਕਰ ਦਿੱਤਾ, ਇਥੋਂ ਪਾਤਸ਼ਾਹ ਕਹਿੰਦੇ ਸੱਚ ਦਾ ਵਪਾਰ ਸ਼ੁਰੂ ਹੋਏਗਾ। ਇਹ ਕੂੜ ਦਾ ਵਪਾਰ ਜਿਹੜਾ ਤੁਹਾਡਾ ਮਨ ਕਰਨਾ, ਇਹ ਬੰਦ ਕਰ ਦੇਗਾ, ਵਿਚਾਰ ਖਤਮ ਹੋਣੇ ਸ਼ੁਰੂ ਹੋ ਜਾਣਗੇ। ਆਓ ਸਾਰੇ ਨੇਤਰ ਬੰਦ ਕਰਕੇ ਜਦੋਂ ਸਵਾਸ ਅੰਦਰ ਜਾਂਦਾ, ਵਾਹੇ ਸ਼ਬਦ ਦਾ ਉਚਾਰਨ ਕਰਨਾ। ਜਦੋਂ ਸਵਾਸ ਗਗਨ ਨੂੰ ਆਉਂਦਾ, ਗੁਰੂ ਸ਼ਬਦ ਦਾ ਉਚਾਰਨ ਕਰਨਾ। ਆਪਣੀ ਆਵਾਜ਼ ਵਿੱਚ ਧਿਆਨ ਰੱਖਣਾ, ਸੁਰਤੀ ਨੂੰ ਕੰਨਾਂ ਵਿੱਚ ਰੱਖਣਾ, ਤਾਂ ਕਿ ਇਸ ਨੂੰ ਸੁਣ ਕੇ ਵਿਚਾਰ ਫੁਰਨੇ ਖਤਮ ਕਰਕੇ ਆਪਣੇ ਘਰ ਦੇ ਵਿੱਚ ਬਹਿ ਜਾਈਏ। ਆਓ ਸਾਰੇ ਕਰੋ ਸ਼ੁਰੂ ਜੀ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।